ਦੋਸਤੋ ਜਿਵੇਂ ਕਿ ਮੈਂ ਤੁਹਾਨੂੰ ਕੱਲ ਬੇਨਤੀ ਕੀਤੀ ਸੀ ਕਿ ਬੜੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ ਸੰਗੂਰ ਹਲਕੇ ਦੇ ਵਿੱਚ ਲੋਕ ਸਭਾ ਚ ਔਰ ਆਉਣ ਵਾਲੇ ਦਿਨਾਂ ਵਿੱਚ ਬਹੁਤ ਹੋਰ ਹਿਲਜੁਲ ਹੋਵੇਗੀ ਕਿਉਂਕਿ ਉੱਪਰ ਲੀਆਂ ਸਰਕਾਰਾਂ ਥੱਲੀਆਂ ਸਰਕਾਰਾਂ ਸਭ ਇਹ ਰੋਕ ਰਹੀਆਂ ਕਿ ਕਿਸੇ ਤਰੀਕੇ ਨਾਲ ਖੇਰੇ ਨੂੰ ਪਾਰਲੀਮੈਂਟ ਵਿੱਚ ਪਹੁੰਚਣ ਤੋਂ ਰੋਕਿਆ ਜਾਵੇ। ਕਈ ਸਾਜ਼ਿਸ਼ਾਂ ਹੋਣਗੀਆਂ। ਕਈ ਏਜੰਸੀਆਂ ਕੰਮ ਕਰਨਗੀਆਂ। ਕਈ ਤਾਕਤਵਰ ਸ਼ਕਤੀਆਂ ਕੰਮ ਕਰਨਗੀਆਂ। ਕਈ ਇੰਡੀਵਿਜੂਅਲਸ ਜਿਹੜੇ ਮੇਰੇ ਨਾਲ ਖਾਰ ਖਾਂਦੇ ਨੇ ਨਫਤ ਕਰਦੇ ਨੇ ਜਿਹੜੇ ਸੱਤਾ 'ਚ ਬੈਠੇ ਨੇ ਉਹਨਾਂ ਦੀ ਪੂਰ ਜ਼ੋਰ ਕੋਸ਼ਿਸ਼ ਹੋਵੇਗੀ ਕਿਸੇ ਤਰੀਕੇ ਨਾਲ ਸੰਗਰੂਹ ਤੋਂ ਖਹਿੜੇ ਨੂੰ ਰੋਕਿਆ ਜਾਵੇ ਕਿਉਂਕਿ ਅਗਰ ਮੈਂ ਸੰਗਰੂਹ ਪਾਰਲੀਮੈਂਟ ਜਿੱਤ ਕੇ ਦਿੱਲੀ ਪਹੁੰਚਦਾ ਹਾਂ ਇੱਕ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਵਕਾਰ ਖਤਮ ਹੋ ਜਾਵੇਗਾ ਇਹਨਾਂ ਦੀ ਜਿਹੜੀ ਜਿਹੜੀ ਤੂਤੀ ਬੁਲਾਉਂਦੇ ਨੇ ਪੁਲਿਸ ਦਾ ਤੇ ਅਪਤੰਤਰ ਦਾ ਇਸਤੇਮਾਲ ਕਰਦੇ ਉਸ ਦਿਨ ਤੋਂ ਹੀ ਖਤਮ ਹੋ ਜਾਵੇਗਾ ਦੂਸਰਾ ਇਹਦਾ ਸੰਕੇਤ ਹੋਵੇਗਾ ਕਿ 2027 ਦਾ ਸੁਨੇਹਾ ਜਾਣ ਲੱਗ ਜਵੇਗਾ ਕਿ ਆ ਰਿਹਾ ਹੈ ਭਾਰੀ ਬਦਲ ਪੰਜਾਬ ਦੇ ਵਿੱਚ ਇਸ ਕਰਕੇ ਹਰ ਮੌਮਕਨ ਕੋਸ਼ਿਸ਼ ਅੰਦਰੋਂ ਤੇ ਬਾਹਰੋਂ ਕੱਲ ਦਲਬੀਰ ਸਿੰਘ ਗੋਲਡੀ ਦਾ ਅਚਨਚੇਤ ਜਾਣਾ ਔਰ ਝਾੜੂ ਦਾ ਪੱਲਾ ਫੜਨਾ ਇਹ ਉਸੇ ਹੀ ਸਾਜ਼ਿਸ਼ਾਂ ਦਾ ਤੇ ਉਸੇ ਦੌਰ ਦਾ ਇੱਕ ਇੱਕ ਛੋਟੀ ਜਿਹੀ ਕੜੀ ਹੈ ਜਿਹੜੀ ਸਾਡੀ ਕੌਮ ਹੈ ਨਾ ਇਹਦੇ 'ਚ ਬੜੇ ਜੋਧੇ ਬੜੇ ਹੋਏ ਨੇ ਤੇ ਡੋਗਰੇ ਵੀ ਬੜੇ ਹੋਏ ਨੇ ਜੋਦੇ ਵੀ ਚੱਲਦੇ ਰਹਿੰਦੇ ਨੇ ਤੇ ਡੋਗਰੇ ਵੀ ਚੱਲਦੇ ਰਹਿੰਦੇ ਨੇ ਤੁਸੀਂ ਸਾਰੇ ਇਤਿਹਾਸ ਨਾਲ ਵਕੀਫ ਕਰਦੇ ਹੋ ਮੈਂ ਕਿਸੇ ਨੂੰ ਡੋਗਰਾ ਨਹੀਂ ਕਹਿਣ ਆਇਆ ਕਿਉਂਕਿ ਦਲਬੀਰ ਕੋਲਟੀ ਨੇ ਜਦੋਂ ਟਿਕਟ ਮੰਗੀ ਉਹਦਾ ਅਧਿਕਾਰ ਸੀਗਾ ਉਸੇ ਟਿਕਟ ਮੰਗਣ ਤੋਂ ਬਾਅਦ ਮੈਨੂੰ ਆਪਣੇ ਘਰ ਸੱਦਿਆ ਰਾਜਾ ਵੜਿੰਗ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਬੀਬੀ ਲਜਿੰਦਰ ਕੌਰ ਪਠਨ ਫਾਰਮਰ ਚੀਫ ਮਨਿਸਟਰ ਅਨੇਕਾਂ ਲੀਡਰਾਂ ਦੀ ਹਾਜ਼ਰੀ ਵਿੱਚ ਪੂਰੀ ਗਵਾਈ ਭਰੀ ਕਿ ਮੈਂ ਖੈਰਾ ਸਾਹਿਬ ਦੇ ਨਾਲ ਆ ਤੇ ਮੈਂ ਤੂਰੀ ਹਲਕੇ 'ਚ ਉਹਨਾਂ ਨੂੰ ਜਿਤਾ ਕੇ ਭੇਜੂੰਗਾ ਆਪਣੇ ਇਲਾਕੇ ਦੇ ਚੰਗੇ ਸੱਜਣ ਸੱਦੇ ਉਹਨਾਂ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਉਦੋਂ ਹਾਜ਼ਰ ਸਿਗੇ। ਔਰ ਮੈਂ ਅ ਕਿਉਂਕਿ ਦਲਬੀਰ ਗੋਲਡੀ ਮੇਰੇ ਬੱਚਿਆਂ ਵਰਗਾ ਤੇ ਮੈਂ ਉੱਥੇ ਕਿਹਾ ਕਿ ਦਲਬੀਰ ਗੋਲਡੀ ਮਹਿਤਾਬ ਖੇਰਾ ਮੇਰੇ بیٹے ਵਰਗਾ ਹੈ ਔਰ ਇਹਦਾ ਪਰਿਵਾਰ ਮੇਰੇ ਬੱਚਿਆਂ ਵਰਗਾ ਹੈ ਔਰ ਮੈਂ ਵਾਹਿਗੁਰੂ ਕਰੇ ਕਿ ਸਾਡਾ ਮੌਕਾ ਆਵੇ ਮੈਂ ਇਸ ਕੇਸ ਦੀ ਜ਼ਰੂਰ ਅਮਦਦ ਕਰੂੰਗਾ। ਲੇਕਿਨ ਉਹਨੇ ਮੇਰੇ ਖਾਤ ਮੇਰੀ ਗੱਲ ਦਾ ਯਕੀਨ ਜਾਂ ਭਰੋਸਾ ਨਹੀਂ ਕੀਤਾ। ਫਿਰ ਦੋ ਤਿੰਨ ਦਿਨ ਠਹਿਰ ਕੇ ਮੈਨੂੰ ਫਿਰ ਸੱਦੇ ਆਪਣੇ ਘਰ। ਬਹੁਤ ਅੱਛਾ ਖਾਣਾ ਖਵਾਇਆ ਸਵੇਰੇ ਬ੍ਰੈਕਫਾਸਟ ਉਦੇ ਸਤਕਾਰਯੋਗ ਮੇਰੀ ਬੇਟੀ ਨੇ ਤੇ ਫਿਰ ਅਸੀਂ ਉੱਥੇ ਗੱਲਾਂ ਬਾਤਾਂ ਕੀਤੀਆਂ ਫਿਰ ਮੈਨੂੰ ਫਿਰ ਇਲਾਕੇ ਦੇ ਕਾਉਂਸਲਰਸ ਤੇ ਸਰਪੰਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀਆਂ ਦੇ ਮੈਂਬਰ ਕਿ ਆਪਾਂ ਕਿੱਦਾਂ ਪਲੈਨਿੰਗ ਕਰਨੀ ਕੀ ਕਰਨਾ ਤੇ ਅਚਾਨਕ ਅਰਸੋ ਖਬਰ ਆ ਗਈ ਕਿ ਉਹ ਪਾਰਟੀ ਛੱਡ ਕੇ ਜਾ ਰਹੇ ਨੇ ਤੋਂ ਮੈਨੂੰ ਕੋਈ ਇਤਰਾਜ਼ ਨਹੀਂਗਾ ਸਾਰਿਆਂ ਨੂੰ ਆਪਣਾ ਆਪਣਾ ਅਧਿਕਾਰ ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਦਿਲਬੀਰ ਗੋਲਡੀ ਨੂੰ ਬਹੁਤ ਛੋਟੀ ਜੀ ਉਮਰ ਵਿੱਚ 34-35 ਸਾਲ ਵਿੱਚ ਐਮ.ਐਲ.ਏ ਬਣਾਤਾ ਸੀਗਾ ਇਹ ਕਿਸੇ ਦੇ ਹਿੱਸੇ ਆਉਂਦਾ ਨਹੀਂਗਾ ਉਹਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸੰਗਰੂਰ ਦਾ ਪ੍ਰੈਜ਼ੀਡੈਂਟ ਬਣਾ ਰੱਖਿਆ ਸੀਗਾ ਇਹ ਵੀ ਕਿਸੇ ਦੇ ਹਿੱਸੇ ਨਹੀਂ ਹੁੰਦਾ ਉਹਨਾਂ ਨੂੰ ਜਿਹੜਾ ਗਿਲਾ ਹੈ ਕਿ ਮੈਨੂੰ ਸੰਗਰੂਰ ਤੋਂ ਇਲੈਕਸ਼ਨ ਨਹੀਂ ਲੜਾਈ ਲੋਕ ਸਭਾ ਦੀ ਥੋੜਾ ਬਹੁਤਾ ਆਪਾਂ ਨੂੰ ਆਪਣੀ ਸਟ੍ਰੈਂਥ ਕਮਜ਼ੋਰੀ ਅਤੇ ਤਾਕਤ ਵੀ ਲਿਖਣੀ ਚਾਹੀਦੀ ਹੈ ਉਹਨਾਂ ਨੂੰ ਸਿਰਫ 75000 ਵੋਟ ਪਈ ਜਿਹੜੀ ਜਮਨੀ ਚੋਣ ਹੋਈ ਜਦੋਂ ਭਗਵੰਤ ਮਾਨ ਨੇ ਸੀਟ ਖਾਲੀ ਕੀਤੀ ਹੁਣ 75000 ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀ ਇਸ ਕਰਕੇ ਪਾਰਟੀ ਨੇ ਐਨਾਲਾਈਜ਼ ਕਰਨ ਤੋਂ ਬਾਅਦ ਜਿਹੜਾ ਹੈ ਉਹ ਮੇਰੇ ਉੱਤੇ ਜਿਹੜਾ ਹੈਗਾ ਫੈਸਲਾ ਲਿਆ ਵਾ ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਟਿਕਟ ਮੰਗੀ ਦੀ ਸੀ ਲੇਕਿਨ ਜਦੋਂ ਪਾਰਟੀ ਨੇ ਮੈਨੂੰ ਹੁਕਮ ਕਰ ਦਿੱਤਾ ਤਾਂ ਮੈਂ ਇਸ ਮੰਚ ਉਰ ਵਿੱਚ ਪਹੁੰਚ ਗਿਆ ਹੁਣ ਲੜਾਈ ਦੇ ਅੱਧ ਵਿੱਚ ਪਹੁੰਚ ਕੇ ਜਦੋਂ ਮੇਰੇ ਨਾਲ ਇਹ ਵਿਸ਼ਵਾਸ ਘਾਤ ਹੋਇਆ ਮੈਨੂੰ ਥੋੜਾ ਦੁੱਖ ਵੀ ਲੱਗਾ ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਡੋਲਿਆ ਨਹੀਂਗਾ ਮੈਂ ਬਿਲਕੁਲ ਬਰਕਰਾਰ ਮੇਰੇ ਮੇਰੇ ਹੌਸਲੇ ਪੂਰੇ ਫੁੱਲ بلند ਨੇ ਕਿਉਂ بلند ਨੇ ਤੁਹਾਡੇ ਸਾਰਿਆਂ ਦੇ ਸਿਰ ਉੱਤੇ ਆਮ ਜਨਤਾ ਗਰੀਬ ਤਬਕਾ ਕਿਸਾਨ ਖੇਤ ਮਜ਼ਦੂਰ ਛੋਟਾ ਦੁਕਾਨਦਾਰ ਮੌਜੂਦਾਨ ਸਾਡੇ ਦਲਿਤ ਵੀਰ ਪਛੜੀਆਂ ਸ਼੍ਰੇਣੀਆਂ ਮੇਰੀਆਂ ਪਿਆਣਾ ਸਤਕਾਰਯੋਗ ਬਜ਼ੁਰਗ ਤੇ ਔਰਤਾਂ ਜਦੋਂ ਮੈਂ ਪਿਛਲੇ 15 ਦਿਨ ਤੋਂ ਕੈਂਪੇਨ ਕਰ ਰਿਹਾ ਮੇਰੇ ਸਿਰ ਤੇ ਹੱਥ ਰੱਖ ਲਏ ਮੈਨੂੰ ਲੋਕ ਮੈਨੂੰ ਰੋਕ ਰੋਕ ਕੇ ਅਕਾਲੀ ਚੰਗੇ ਜਿਹੜੇ ਅਸਲ ਗੈਰਤਮੰਦ ਖਲਾਕੀ ਲੋਕ ਨੇ ਉਹ ਕਹਿੰਦੇ ਆ ਕਿ ਤੈਨੂੰ ਵੋਟ ਪਾਉਣੀ ਆ ਮੈਨੂੰ ਰੋਕ ਰੋਕ ਕੇ ਆਮ ਆਦਮੀ ਪਾਰਟੀ ਦੇ ਜਜ਼ਬਾਤੀ ਜਿਹੜੇ ਵੋਲੰਟੀਅਰ ਆ ਫੋਨ ਕਰ ਕਰਕੇ ਕਿ ਖੇਰਾ ਸਾਹਿਬ ਅਸੀਂ ਤੁਹਾਡੇ ਕਿਰਦਾਰ ਨੂੰ ਅੱਛੀ ਤਰ੍ਹਾਂ ਜਾਣਦੇ ਆ ਅਸੀਂ ਚਾਹੇ ਕਿਤੇ ਰਹੀਏ ਵੋਟ ਆ ਅਸੀਂ ਤੁਹਾਨੂੰ ਪਾਉਣੀ ਆ ਬਹੁਤੇ ਲੋਕ ਕਹਿੰਦੇ ਨੇ ਕਿ ਤੇਰੀ ਤੇਰੇ ਕਮਾਂਕਾਰਾਂ ਨੂੰ ਜੋ ਤੂੰ ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਲਈ ਚੂਜਿਆ ਅਸੀਂ ਤੈਨੂੰ ਵੋਟ ਨਹੀਂ ਸੋ ਇਸ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਕਿਸੇ ਨੇ ਹੌਸਲਾ ਨਹੀਂ ਪਸਤ ਕਰਨਾ ਘਬਰਾਉਣਾ ਨਹੀਂਗਾ ਆਪਾਂ ਅੱਗੇ ਨੂੰ ਵੀ ਵੱਧ ਮਾਰਜਿਨ ਦੇ ਨਾਲ ਉੱਪਰ ਜਾਵਾਂਗੇ ਆਪਾਂ ਅੱਗੇ ਨੂੰ ਵੀ ਵੱਧ ਦਲੇਰੀ ਨਾਲ ਲੜਾਈ ਲੜਨੀ ਕਿਉਂਕਿ ਇਹ ਜਿਹੜਾ ਹੁਣ ਹੋਇਆ ਨਾ ਇਹ ਤਿਤਲੀਆਂ ਦਾ ਦੌਰ ਚੱਲ ਰਿਹਾ ਭਗਵੰਤ ਮਾਨ ਦਾ ਤੁਸੀਂ ਦੇਖ ਲਿਆ ਸਾਰਿਆਂ ਨੇ ਕਿ ਕਿਸ ਤਰ੍ਹਾਂ ਅਕਾਲੀ ਦਲ ਤੇ ਕਾਂਗਰਸ ਤੇ ਪੁਰਾਣੀਆਂ ਪਾਰਟੀਆਂ ਨੂੰ ਗਾਲਾਂ ਕੱਢਣ ਵਾਲੇ ਲੋਕੀ ਉਹ ਨਾ ਆਪਣੇ ਬੱਚਿਆਂ ਦੇ ਸਿਰ ਤੇ ਸੋਹਾਂ ਖਾ ਕੇ ਇਹ ਕਹਿੰਦੇ ਸੀ ਕਿ ਅਸੀਂ ਕਾਂਗਰਸ ਨਾਲ ਕਦੀ ਸਮਝੌਤਾ ਨਹੀਂ ਹਮ ਨਹੀਂ ਕਰਾਂਗੇ ਅੱਜ ਕਾਂਗਰਸ ਦੀ ਝੋਲੀ ਗੋਦੀ ਦੇ ਵਿੱਚ ਬੈਠੇ ਹੋਏ ਨੇ ਔਰ ਨਿਤ ਦਿਨ ਕਾਂਗਰਸ ਤੇ ਅਕਾਲੀ ਦਲ ਨੂੰ ਗਾਲਾਂ ਕੱਢਣ ਵਾਲੇ ਉਮੀਦਵਾਰ ਵੀ ਉਹਨਾਂ ਦੇ ਚੱਕਰੇ ਨੇ ਪਿਛਲੇ ਦਿਨਾਂ ਵਿੱਚ ਰਿੰਕੂ ਜਲੰਧਰ ਤੋਂ ਜਿਹੜਾ ਪਹਿਲਾਂ ਕਾਂਗਰਸ ਤੋਂ ਇਹਨਾਂ ਨੇ ਡਿਫੈਕਸ਼ਨ ਕਰਾਈ ਸੀਗੀ ਔਰ ਜਲੰਧਰ ਤੋਂ ਐਮਪੀ ਬਣਾਇਆ ਐਤਕੀ ਉਹ ਐਮਪੀ ਦੀ ਟਿਕਟ ਸਮੇਤ ਭੱਜ ਗਿਆ ਬੀਜੇਪੀ ਵੱਲ ਨੂੰ ਤੇ ਉੱਥੇ ਇਹਨਾਂ ਨੇ ਅ ਔਰ ਚੱਬੇਵਾਲ ਜਿਹੜੀਆਂ ਬਾਵਾ ਮਰੋੜ ਕੇ ਇੱਕ ਹਸਰਪੁਰ ਦੀ तितਲੀ ਚੱਕੀ ਤੇ ਜੀਬੀ ਜੀਪੀ ਜਿਹੜਾ ਇੱਕ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੀ तितਲੀ ਚੱਕੀ ਤੇ ਤੁ ਜਿਹੜੇ ਕਹਿੰਦੇ ਸੀ ਮਿਆਰੀ ਰਾਜਨੀਤੀ ਕਰਨੀ ਅਸੀਂ ਤੇ ਕਦਰਾਂ ਕੀਮਤਾਂ ਤੇ ਅਸੀਂ ਤਾਂ ਇਥੇਕਲ ਤੇ ਮੋਰੈਲਿਟੀ ਲੈ ਕੇ ਆਵਾਂਗੇ ਪੋਲਿਟਿਕਸ ਇੰਨੇ ਗਿਰ ਗਏ ਨੇ ਕਿ ਦੂਜੀਆਂ ਪਾਰਟੀਆਂ ਤੋਂ ਬਗੈਰ ਇਹਨਾਂ ਨੂੰ ਉਮੀਦਵਾਰੀ ਲੱਭਰੇ 13 ਚੋਂ ਤਿੰਨ तितਲੀਆਂ ਨੇ ਪੰਜ ਮੰਤਰੀ ਮੰਤਰੀ ਨੇ ਤਿੰਨ ਐਮਐਲਏ ਨੇ ਤੇ ਇੱਕ ਕਮੇਡੀਅਨ ਤੇ ਇਹਨਾਂ ਦੇ ਆਪਣੀ ਪਾਰਟੀ ਦਾ ਬੰਦਾ ਕਿਹੜਾ ਹੈ ਔਰ ਗੋਲਡੀ ਮੁਤੱਲਕ ਇੱਕ ਖਬਰ ਆਈ ਹੈ ਮਨੂੰ ਮੈਨੂੰ ਪਹਿਲਾਂ ਵੀ ਪਤਾ ਸੀਗਾ ਕਿ ਉਹਦੇ ਤੇ ਪ੍ਰੈਸ਼ਰ ਪੈ ਰਿਹਾ ਵਾ ਭਗਵੰਤ ਮਾਨ ਨੇ ਉਹਦੀ ਮਲਟੀਪਲ ਵਿਜੀਲੈਂਸ ਇਨਕੁਆਇਰੀਆਂ ਖੋਲੀਆਂ ਹੋਈਆਂ ਕੁਝ ਜਿਮ ਜਿਹੜੇ ਖਰੀਦੇ ਗਏ ਉਹਦੇ ਸਮੇਂ ਦੇ ਵਿੱਚ ਕਾਂਗਰਸ ਰਾਜ ਵਿੱਚ ਜਿਹੜੇ ਜਿਮ ਦੀ ਅਸਲ ਕੀਮਤ 70-75 ਹਜ਼ਾਰ ਸੀਗਾ ਉਹ ਸ਼ਾਇਦ ਪੌਣੇ 2 2 ਲੱਖ ਰੁਪਏ ਦੇ ਲਿਆਂਦੇ ਗਏ ਮੈਨੂੰ ਇਲਾਕੇ ਦੇ ਲੋਕਾਂ ਨੇ ਨੋਟਿਸ ਭੇਜੇ ਮੇਰੇ ਫੋਨ 'ਚ ਨੇ ਕਟੋਂ-ਕਟ 50 ਸਰਪੰਚਾਂ ਨੂੰ ਬੁਲਾ ਕੇ ਵਿਜੀਲੈਂਸ ਨੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕੀਤੀ ਔਰ ਇਹ ਦੂਸਰਾ ਕਿ ਇਹਨਾਂ ਨੇ ਇੰਟਰਲੌਕ ਟਾਇਲ ਦੀ ਫੈਕ ਔਰ ਸਾਰੇ ਵੀਡੀਓਜ਼ ਨੂੰ ਤੇ ਸਾਡੀਆਂ ਪੰਚਾਇਤਾਂ ਨੂੰ ੱੱਕੇ ਨਾ 골ਡੀ ਆਪਣੇ ਪਰਿਵਾਰ ਦੀਆਂ ਟੈਲਾਂ ਭੇਜਦਾ ਸੀ ਕੋਈ ਜ਼ਾਤੀ ਗੱਲ ਕਹਿਣ ਵਾਲੀ ਨਹੀਂ ਕਿ ਮੈਂ ਕਹਿਣਾ ਵੀ ਨਹੀਂ ਚਾਹੁੰਦਾ ਉਹਦੀ ਇੱਛਾ ਵਾ ਉਸ ਨੂੰ ਮੇਰਾ ਅ ਕਿ ਸ਼ੁਭ ਕਾਮਨਾ ਵਾ ਕਿ ਤੂੰ ਜਾ ਕੇ ਜਿਹੜਾ ਝਾੜੂ ਦੇ ਨਾਲ ਮਿਲਿਆ ਪਰ ਯਾਦ ਰੱਖੇ ਇਹ ਖੰਜਰ ਮਾਰਨ ਵਾਲੀ ਪਾਰਟੀ ਆ ਇਸਨੇ ਪ੍ਰਸ਼ਾਂਤ ਕੁਸ਼ਣ ਨੂੰ ਨਹੀਂ ਬਖਸ਼ਾ ਜਿਹਨੇ 5 ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਪਾ ਕੇ ਪਾਰਟੀ ਦੀ ਸ਼ੁਰੂਆਤ ਕੀਤੀ ਸਭ ਤੋਂ ਪਹਿਲਾਂ ਖੰਜਰ ਵੱਜਾ ਪ੍ਰਸ਼ਾਂਤ ਪੂਸ਼ਨ ਦੇ ਫਿਰ ਵੱਜਾ ਖੰਜਰ ਜੋਗਿੰਦਰ ਜਾਦਵ ਦੇ ਫਿਰ ਵੱਜਾ ਕੁਮਾਰ ਵਿਸ਼ਵਾਸ ਦੇ ਫਿਰ ਵੱਜਾ ਅਸ਼ੂਤੋਸ਼ ਜਰਨਲਿਸਟ ਦੇ ਤੇ ਫਿਰ ਪੰਜਾਬ ਆਣਿਆ ਤੇ ਖੰਜਰ ਵੱਜੇ ਡਾਕਟਰ ਗਾਂਧੀ ਤੇ ਫੂਲਕਾ ਸਾਹਿਬ ਤੇ ਕੁੱਕੀ ਤੇ ਛੋਟੇਪੁਰ ਤੇ ਖੇਰੇ ਤੇ ਤੇ ਬਚਣਾ ਗੋਲਦੀ ਤੂੰ ਵੀ ਨੀਗਾ ਤੇ ਥੋੜੇ ਦੇਰ ਬਾਅਦ ਤੁਸੀਂ ਇਹ ਕਹਿਣਾ ਆਣ ਕੇ ਕਿ ਅਸੀਂ ਵਾਪਸ ਕਾਂਗਰਸ ਵਿੱਚ ਆਉਣਾ ਚਾਹੁੰਦੇ ਆ ਮੈਨੂੰ ਪਤਾ ਤੁਹਾਨੂੰ ਡਰਾ ਕੇ ਧਮਕਾ ਕੇ ਲੈ ਕੇ ਗਏ ਨੇ ਮੇਰੀਆਂ ਫਿਰ ਵੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਆ ਤੇ ਲੋਕੋ ਮੇਰੀ ਡੋਰ ਤੁਹਾਡੇ ਹੱਥ ਵਿੱਚ ਹੈ ਮੇਰਾ ਭਵਿੱਖ ਤੁਹਾਡੇ ਹੱਥ ਵਿੱਚ ਹੈ ਤੁਸੀਂ ਮੇਰਾ ਭਵਿੱਖ ਬਣਾ ਵੀ ਸਕਦੇ ਹੋ ਤੁਸੀਂ ਮੇਰਾ ਭਵਿੱਖ ਵਿਗਾੜ ਵੀ ਸਕਦੇ ਹੋ ਕਿਉਂਕਿ ਕਹਿੰਦੇ ਨੇ ਕਿ ਆਵਾਜ਼ੇ ਖਲਕਤ ਨਗਾਰਾ ਹੈ ਖੁਦਾ ਤੁਹਾਡੀ ਆਵਾਜ਼ ਵਿੱਚ ਰੱਬ ਦੀ ਆਵਾਜ਼ ਗੁੰਦੀ ਆ ਜਦੋਂ ਤੁਸੀਂ ਫੈਸਲਾ ਕਰ ਲਿਆ ਕੋਈ ਲੀਡਰ ਮੈਨੂੰ ਹਰਾ ਨਹੀਂ ਸਕਦਾ ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਕੁਝ ਹੋਰ ਵੀ ਮੇਰੇ ਨਾਲ ਧੁੱਖਾ ਧੜੀ ਹੋਵੇ ਕਿਉਂਕਿ ਮੈਂ ਬੇਈਮਾਨੀ ਨਾਲ ਕਦੀ ਜ਼ਿੰਦਗੀ ਚ ਦਾਜ ਰੀਤੀ ਨਹੀਂ ਕੀਤੀ ਮੈਂ ਕਦੀ ਦਿਮਾਗ ਤੋਂ ਨਹੀਂ ਚੱਲਿਆ ਮੈਂ ਕੋਈ ਛਾਤਰ ਤਾਈ ਨਾਨੀ ਚੱਲਿਆ ਮੈਂ ਕੋਈ ਅ ਕੀ ਕਹਿੰਦੇ ਹੁੰਦੇ ਕਿ ਇਸ ਨੂੰ ਠੰਡਾ ਬਣਾ ਕੇ ਨਹੀਂ ਚੱਲਿਆ ਮੈਂ ਹਮੇਸ਼ਾ ਦਿਲ ਦੇ ਨਾਲ ਚੱਲਦਾ ਮੈਂ ਆਪਣੀ ਦਿਲ ਦੀ ਆਵਾਜ਼ ਸੁਣਦਾ ਔਰ ਦਿਲ ਦੀ ਆਵਾਜ਼ ਅਗਰ ਤੁਸੀਂ ਸਮਝਦੇ ਹੋ ਕਿ ਮੈਂ ਪੰਜਾਬ ਲਈ ਲੜਿਆ ਔਰ ਚੂਚਿਆਂ ਤੇ ਬਹੁਤ ਕੁਝ ਸਹਾਰਿਆ ਜੇਲਾਂ ਕੱਟੀਆਂ ਤੇ ਫਿਰ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਕਿ ਪਾਰਟੀ ਵਾਝੇ ਤੋਤੇ ਉੱਠ ਕੇ ਅਕਾਲੀਆਂ ਨੂੰ ਵੀ ਅਪੀਲ ਹੈ ਜਿਹੜੇ ਚੰਗੇ ਗੈਰਤਮੰਦ اخਲਾਕੀ ਝਾੜੂ ਦੇ ਨਾਲ ਜਜ਼ਬਾਤੀ ਵਰਕਰ ਉਹਨਾਂ ਨੂੰ ਵੀ ਅਪੀਲ ਹੈ ਤੇ ਕਾਂਗਰਸ ਦੇ ਕੇਡਰ ਨੂੰ ਧੂਰੀ ਦੇ ਖਾਸ ਤੌਰ ਤੇ ਵੋਟਰਸ ਨੂੰ ਅਪੀਲ ਹੈ ਕਿ ਆਓ ਆਪਾਂ ਸਾਰੇ ਰਲ ਕੇ ਇੱਕ ਵਾਰ ਇਸ ਯੁੱਧ ਨੂੰ ਪਾਰ ਕਰੀਏ ਮੋਰਚਾ ਫਤਿਹ ਕੇ ਲਈ ਕਿਉਂਕਿ 2024 ਦੀ ਸੰਗਰੂਰ ਦੇ ਨਤੀਜੇ ਤੋਂ ਬਾਅਦ ਇੱਕ ਨਵੀਂ ਰਾਜਨੀਤੀ ਦਾ ਮਿਆਰ ਕਾਇਮ ਕੀਤਾ ਜਾਵੇਗਾ ਪੰਜਾਬ ਦੇ ਵਿੱਚ ਇੱਕ ਨਵਾਂ ਨਰੇਟਿਵ ਸੈੱਟ ਕੀਤਾ ਜਾਵੇਗਾ ਇੱਕ ਅਸਲ ਉਹ ਵਾਲਾ ਨਰੇਟਿਵ ਜਿਹੜਾ ਪੰਜਾਬ ਹਤਾਸ਼ੀ ਤੇ ਪੰਜਾਬੀਆਂ ਦੇ ਤੇ ਸਿੱਖਾਂ ਦੀ ਗੱਲ ਕਰੇਗਾ ਪੰਜਾਬ ਦੇ ਵਿੱਚ ਖੁੱਲਕੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਸਟੇਟ ਨੂੰ ਆਪਾਂ ਬਹਾਲ ਕਰਨ ਦੀ ਕੋਸ਼ਿਸ਼ ਕਰਨੀ ਆ ਤਾਂ ਫਿਰ ਇੱਕ ਵਾਰ ਲਾਸਟ ਵਿੱਚ ਇਹ ਕਹਿਣਾ ਚਾਹਣਾ ਕਿ ਮੈਨੂੰ ਤੁਹਾਡੇ ਤੇ ਬਹੁਤ ਭਰੋਸਾ ਵਾ ਔਰ ਤੂਰੀ ਦੇ ਸਾਰੇ ਸਰਪੰਚਸ ਨੂੰ ਬਲੌਕ ਸਮਤੀ ਮੈਂਬਰਸ ਨੂੰ ਜ਼ਿਲ੍ਹਾ ਪ੍ਰੀਸ਼ਦ ਮੈਂਬਰਸ ਨੂੰ ਬਲੌਕ ਪ੍ਰਧਾਨਾਂ ਨੂੰ ਸਾਰੇ ਸਾਡੇ ਮੰਡਲ ਪ੍ਰਧਾਨਾਂ ਨੂੰ ਬੂਥ ਇੰਚਾਰਜਸ ਨੂੰ ਮੇਰੀ ਹੱਥ ਪਨ ਕੇ ਬੇਨਤੀ ਆ ਕਿ ਮੌਕਾ ਪ੍ਰਸਤ ਲੋਕਾਂ ਦਾ ਦੱਗੇ ਬਾਜ ਲੋਕਾਂ ਦਾ ਵਿਸ਼ਵਾਸ ਘਾਤ ਕਰਨ ਵਾਲੇ ਲੋਕਾਂ ਦਾ ਤੁਸੀਂ ਸਾਥ ਨਹੀਂ ਦੇਣਾ ਤੁਸੀਂ ਇਨਸਾਫ ਪਸੰਦੀ ਤੇ ਸੱਚ ਤੇ ਰਾਹ ਤੇ ਚੱਲਦੇ ਹੋਏ ਮੇਰਾ ਸਾਥ ਦੇਣਾ ਤੁਹਾਡੇ ਇਕੱਲੇ ਇਕੱਲੇ ਦਾ ਮੈਂ ਮਸ਼ਕੂਰ ਹੋਊਗਾ ਔਰ ਇਕੱਲੇ ਇਕੱਲੇ ਦੀ ਹਿਫਾਜ਼ਤ ਕਰੂੰਗਾ ਯਾਦ ਰੱਖਣਾ ਕੋਈ ਤੁਹਾਡੇ ਤੇ ਪਰਚਾ ਹੋਵੇ ਕੱਲ ਨੂੰ ਕੋਈ ਸਰਕਾਰ ਕੋਈ ਤੁਹਾਡੇ ਤੇ ਬਦਲਾਖੋਰੀ ਕਰੇ ਉਹਨਾਂ ਨੂੰ ਪਹਿਲਾਂ ਸੁਖਪਾਲ ਖੇਰੇ ਦੇ ਨੂੰ ਪਾਰ ਕਰਕੇ ਉਹ ਜਿਹੜੀ ਮੈਂ ਤੁਹਾਡੀ ਦੀਵਾਰ ਦੀ ਤਰ੍ਹਾਂ ਖੜਾ ਹੋਊਗਾ ਪਹਿਲਾਂ ਮੇਰੀ ਕੰਧ ਧਾ ਕੇ ਫਿਰ ਤੁਹਾਡੇ ਘਰਾਂ ਤੱਕ ਪਹੁੰਚਣਾ ਪਊਗਾ ਤਾਂ ਆਪਾਂ ਮਿਲਦੇ ਹਾਂ ਸ਼ੌਕਲੀ ਧੂਰੀ ਦੇ ਵਿੱਚ ਸਾਰੇ ਸਰਪੰਚਾਂ ਤੇ ਬਲੌਕ ਸਮਟੀ ਮੈਂਬਰਸ ਤੇ ਕਾਂਗਰਸ ਦੇ ਕੈਡਰਸ ਨੂੰ ਔਰ ਮੈਨੂੰ ਪਤਾ ਲੱਗਿਆ ਕਿ ਬਹੁਤ ਸਾਰੇ ਕੈਡਰਸ ਨੇ ਰਿਫਿਊਜ਼ ਕਰਤਾ ਗੋਲਡੀ ਨੂੰ ਕਿ ਤੇਰੇ ਨਾਲ ਨਹੀਂ ਜਾਵਾਂਗੇ ਉੱਥੇ ਚੰਦ ਜਿਹੜੇ ਲੋਕ ਨੇ ਜਿਹੜੇ ਉਹ ਜਾ ਰਹੇ ਨੇ ਔਰ ਮੈਂ ਸਮਝਦਾ ਕਿ ਡਿਫੈਕਟਰਸ ਨੂੰ ਪੰਜਾਬ ਦੇ ਲੋਕਾਂ ਨੂੰ ਮੇਰਾ ਸੁਣੋ ਸੁਣਿਆ ਕਿ ਆ ਤਿਤਲੀਆਂ ਨੂੰ ਇਹ ਡਿਫੈਕਟਰਸ ਨੂੰ ਚਾਇਓ ਚੱਬੇ ਵਾਲਾ ਹੈ ਤੇ ਚਾਇਓ ਰਿੰਕੂ ਹੈ ਤੇ ਚਾਇਓ ਜੀਪੀ ਹੈ ਤੇ ਚਾਇਓ ਗੋਲਡੀ ਹੈ ਇਹਨਾਂ ਨੂੰ ਸਜ਼ਾ ਦਿਓ ਨਹੀਂ ਤਾਂ ਪੋਲਿਟਿਕਸ ਵਿੱਚ ਹੋਰ ਵੀ ਗੰਦ ਪਵੇਗਾ ਗੰਦਲੀ ਹੋਵੇਗੀ ਰਾਜਨੀਤੀ ਮੌਕਾਪਰਸ ਲੋਕਾਂ ਨੂੰ ਉਤਸ਼ਾਹ ਉਤਸ਼ਾਹਤ ਉਤਸ਼ਾਹ ਮਿਲੇਗਾ ਜਦੋਂ ਤੁਸੀਂ ਇਹ ਸਾਰੇ ਹਰਾ ਦਿੱਤੇ ਇਸ ਜ਼ੋਨ ਵਿੱਚ ਅੱਗੇ ਤੋਂ ਕੋਈ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਵਿੱਚ ਬਿਨਾਂ ਵਜਾ ਮੌਕਾ ਪ੍ਰਸਤੀ ਕਰਕੇ ਜਾਂ ਡਰਦੇ ਹੋਏ ਨਹੀਂ ਜਾਏਗਾ ਇਹ ਮੇਰਾ ਟੌਰਨਲ ਸਨੈ ਸੀਗਾ ਚੋਣ ਨਿਸ਼ਾਨ ਪੰਜਾ ਹੈ ਮੇਰੇ ਵੀਰੋ ਸਭ ਨੇ ਮੇਰਾ ਪਾਰਟੀ ਵਾਜੂਦ ਤੇ ਸਾਥ ਦੇਣਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ ਅਗਰ ਠੀਕ ਹੈ ਲੱਗਿਆ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ